ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਉਪਰੰਤ ਬੇਨਤੀ, ਸਤਿਗੁਰਾਂ ਦੀ ਪਾਵਨ ਪਵਿੱਤਰ ਬਾਣੀ ਦਾ ਫਰਮਾਨ ਹੈ, ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਬਾਣੀ ਦਾ ਗਾਵੋ ਗੁਰੂ ਕੇਰੀ ਬਾਣੀਆਂ ਸਿਰ ਬਾਣੀ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰਿ ਨਾਮ ਧਿਆਵੈ। ਭਲਕੇ ਉਦਮ ਕਰੇ ਪ੍ਰਭਾਤੀ, ਇਸ਼ਨਾਨ ਕਰੈ ਅੰਮ੍ਰਿਤਸਰ ਨਾਵੈ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਚਿੜੀ ਚੌਕੀ ਪਫੁੱਟੀ ਵਗਣ ਬਹੁਤ ਤਰੰਗ। ਅਚਰਜ ਰੂਪ ਸੰਤਨ ਰਚੇ ਨਾਨਕ ਨਾਮਹਿ ਰੰਗ। ਝੱਖੜ ਝਾਂਗੀ ਮੀਂਹ ਵਰਸੈ ਭੀ ਗੁਰ ਦੇਖਣ ਜਾਈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ ਨੇ ਪਾਵਨ ਮਹਾਵਾਕਾਂ ਅਨੁਸਾਰ ਮਨੁੱਖਾ ਜਾਮਾ ਸਫਲਾ ਕਰਨ ਦਾ ਅੰਮ੍ਰਿਤ ਵੇਲੇ ਦਾ ਪਾਵਨ ਸਮਾਂ ਹੋ ਗਿਆ ਤੇ ਅੰਮ੍ਰਿਤ ਵੇਲੇ ਦੇ ਪੰਜ ਵੱਜ ਕੇ ਪੈਂਤੀ ਮਿੰਟ ਹੋ ਚੁੱਕੇ ਹਨ ਜੀ। ਤੇ ਅੱਜ ਅੰਗਰੇਜ਼ੀ ਮਹੀਨੇ ਦੀ ਦੋ ਮਈ ਦੋ ਹਜ਼ਾਰ ਪੱਚੀ ਸਨ ਹੈ ਤੇ ਦੇਸੀ ਮਹੀਨੇ ਦੀ ਅੱਜ ਵੀਹ ਵੈਸਾਖ ਬਿਕਰਮੀ ਸੰਮਤ ਦੋ ਹਜ਼ਾਰ ਬਿਆਸੀ ਹੈ, ਨਾਨਕ ਸੰਮਤ ਪੰਜ ਸੌ ਸਤਵੰਜਾ ਹੈ ਜੀ। ਤੇ ਵੈਸਾਖ ਸੁਦੀ ਅੱਜ ਪੰਚਮੀ ਹੈ, ਅੱਜ ਪੰਚਮੀ ਦਾ ਦਿਹਾੜਾ ਹੈ ਜੀ। ਤੇ ਚਾਰ ਮਈ ਤੋਂ ਯਾਨੀ ਕਿ ਐਤਵਾਰ ਤੋਂ ਗੰਢਮੂਲ ਸ਼ੁਰੂ ਹਨ ਤਕਰੀਬਨ ਬਾਰਾਂ ਵੱਜ ਕੇ ਸਤਵੰਜਾ ਮਿੰਟ ਤੇ, ਤੇ ਛੇ ਮਈ ਦੁਪਹਿਰ ਦੇ ਤਿੰਨ ਵੱਜ ਕੇ ਪਚਵੰਜਾ ਮਿੰਟ ਤੇ ਗੰਢਮੂਲ ਸਮਾਪਤ ਹਨ ਜੀ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਇਸ਼ਨਾਨ ਪਾਣੀ ਕਰਦਿਆਂ ਹੋਇਆਂ, ਆਲਸ ਨਿੰਦਰਾ ਦਾ ਤਿਆਗ ਕਰਦਿਆਂ ਹੋਇਆਂ ਗੁਰੂ ਦਰਬਾਰ ਦੀਆਂ ਹਾਜ਼ਰੀਆਂ ਭਰੀਏ, ਬਾਣੀ ਸੁਣੀਏ, ਬਾਣੀ ਪੜ੍ਹੀਏ, ਆਪਣਾ ਮਨੁੱਖਾ ਜਾਮਾ ਸਫਲਾ ਕਰੀਏ ਜੀ ਤੇ ਇਸ ਸਮੇਂ ਨੂੰ ਸੁਭਾਏਮਾਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ ਸਾਹਿਬ ਜੀ।
ਡੰਡੋਤ ਬੰਦਨ ਅਨਕ ਬਾਰ। ਸਰਬ ਕਲਾ ਸਮਰਥ। ਡੋਲਣ ਤੇ ਰਾਖੋ ਪ੍ਰਭੂ। ਨਾਨਕ ਦੇ ਕਰ ਹੱਥ। ਵਾਹ ਵਾਹ ਬਾਣੀ ਨਿਰੰਕਾਰ ਹੈ। ਤਿਸ ਜੀ ਵੱਡੇ ਅਵਰ ਨ ਕੋਏ। ਵਾਹ ਵਾਹ ਅਗੰਮ ਅਥਾਹ ਹੈ। ਵਾਹ ਵਾਹ ਸੱਚਾ ਸੋਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪਹਿਲਾ ਛੰਤ ਏਕ ਓੰਕਾਰ ਸਤਿਗੁਰ ਪ੍ਰਸਾਦ। ਤੀਰਥ ਨਾਵਣ ਜਾਓ ਤੀਰਥ ਨਾਮ ਹੈ। ਤੀਰਥ ਸ਼ਬਦ ਵਿਚਾਰੇ ਅੰਤਰ ਗਿਆਨ ਹੈ। ਗੁਰ ਗਿਆਨ ਸਾਚਾ ਥਾਨ ਤੀਰਥ ਦਸ ਪੁਰਬ ਸਦਾ ਦਸਹਰਾ। ਹਉ ਨਾਮ ਹਰਿ ਕੈ ਸਦਾ ਜਾਚੋ ਦੇਹੁ ਪ੍ਰਭੁ ਧਰਣੀ ਧਰਾ। ਸੰਸਾਰ ਰੋਗੀ ਨਾਮ ਦਾਰੂ ਮੈਲ ਲਾਗੈ ਸੱਚ ਬਿਨਾ। ਗੁਰਵਾਕ ਚਾਨਣ ਫ ਗੁਰਵਾਕ ਨਿਰਮਲ ਸਦਾ ਚਾਨਣਾ ਨਿਤ ਸਾਚ ਤੀਰਥ ਮੱਜਣ। ਸਾਚ ਨ ਲਾਗੈ ਮੈਲ ਕਿਆ ਮਲ ਧੋਈਐ। ਗੁਣਹਾਰ ਪਰੋਏ ਕਿਸ ਕੋ ਰੋਈਐ। ਵਿਚਾਰ ਮਾਰੈ ਤਰੈ ਤਾਰੈ ਉਲਟ ਜੋਨ ਨ ਆਵੈ। ਆਪ ਪਾਰਸ ਪਰਮ ਧਿਆਨੀ ਸਚ ਸਾਚੇ ਭਾਵੈ। ਆਨੰਦ ਅਣਦਿਨ ਹਰਖ ਸਾਚਾ ਦੂਖ ਕਿਲਵਿਖ ਪਰਹਰੇ। ਸਚ ਨਾਮ ਪਾਇਆ ਗੁਰ ਦਿਖਾਇਆ ਮੈਲ ਨਾਹੀ ਸਚ ਮਨੇ। ਸੰਗਤ ਮੀਤ ਮਿਲਾ ਪੂਰਾ ਨਾਵਣਾ ਗਾਵੈ ਗਾਵਣ ਹਾਰ ਸ਼ਬਦ ਸੁਹਾਵਣ। ਸਾਲਾਹੀ ਸਾਚੇ ਮਨ ਸਤਿਗੁਰ ਪੁੰਨ ਦਾਨ ਦਿਆ ਮਤੇ। ਫਿਰ ਫੰਗ ਭਾਵੈ ਸਹਜ ਨਾਵੈ, ਬੇਣੀ ਤਾ ਸੰਗਮ ਸਤ ਸਤੇ। ਆਰਾਧ ਏਕੰਕਾਰ ਸਚ ਨਿਤ ਦੇ ਚੜੈ ਸਵਾਇਆ। ਗਤ ਸੰਗ ਮੀਤਾ ਸੰਤ ਸੰਗਤ ਕਰ ਨਦਰ ਮੇਲ ਮਿਲਾਇਆ। ਕਹਿਣ ਕਹੇ ਸਭ ਕੋਈ ਕੇ ਵੱਡੇ ਆਖੀਐ, ਹਾਂ ਮੂਰਖ ਨੀਚ ਅਜਾਨ ਸਮਝੈ ਸਾਖੀਐ। ਸਤਿਗੁਰ ਕੀ ਸਾਖੀ ਅੰਮ੍ਰਿਤ ਭਾਖੀ, ਤਿਤ ਮਨ ਮਾਨਿ ਮੇਰਾ। ਕੂਚ ਕਰੈ ਆਵੈ ਬਿਖਲਾਦੇ, ਸ਼ਬਦ ਸੱਚੈ ਗੁਰ ਮੇਰਾ। ਆਖਣ ਤੋਟ ਨ ਭਗਤ ਭੰਡਾਰੀ, ਭਰਪੁਰ ਰਹਿਆ ਸੋਈ। ਨਾਨਕ ਸੱਚ ਕਹੈ ਬੇਨੰਤੀ, ਮਨ ਮਾਂਜੈ ਸਚ ਸੋਈ। ਆਖਣ ਤੋਟ ਨ ਭਗਤ ਭੰਡਾਰੀ, ਭਰਪੁਰ ਰਹਿਆ ਸੋਈ। ਨਾਨਕ ਸੱਚ ਕਹੈ ਬੇਨੰਤੀ, ਮਨ ਮਾਂਜੈ ਸਚ ਸੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ ਸਾਹਿਬ ਜੀ। ਏਕ ਓੰਕਾਰ ਸਤਿਨਾਮ ਸਤਿਗੁਰ ਪ੍ਰਸਾਦ। ਰਾਗ ਆਸਾ ਘਰ ਸਤਵਾਂ ਮਹੱਲਾ ਪੰਜਵਾਂ। ਲਾਲ ਚੋਲਣਾ ਤੈ ਤਨ ਸੋਹਿਆ, ਸੁਰਜਨ ਭਾਣੀ ਤਾਂ ਤਨ ਮਨ ਮੋਹਿਆ। ਕਵਣ ਬਨੀਰੀ ਤੇਰੀ ਲਾਲੀ, ਕਵਣ ਰੰਗ ਰੰਗ ਤੂੰ ਭਈ ਗੁਲਾਲੀ। ਰਹਾਉ। ਤੁਮ ਹੀ ਸੁੰਦਰ ਤੁਮੈ ਸੁਹਾਗ, ਤੁਮ ਕਰ ਲਾਲਣ ਤੁਮ ਕਰ ਭਾਗ। ਤੂੰ ਪਤਵੰਤੀ ਤੂੰ ਪਰਦਾਨ, ਤੂੰ ਪ੍ਰੀਤਮ ਪਾਣੀ ਤੂੰ ਫਰ ਗਿਆਨ। ਪ੍ਰੀਤਮ ਪਾਣੀ ਤਰੰਗ ਗੁਲਾਲੇ, ਕੋ ਨਾਨਕ ਸਭ ਦ੍ਰਿਸ਼ਟ ਨਿਹਾਲ। ਸੁਣ ਰੀ ਸਖੀਏ ਹਮਰੀ ਘਾਲ, ਪ੍ਰਭ ਆਪ ਸਿੰਗਾਰ ਸਵਾਰਨ ਹਾਰ। ਸੁਣ ਰੀ ਸਖੀਏ ਹਮਰੀ ਘਾਲ, ਪ੍ਰਭ ਆਪ ਸਿੰਗਾਰ ਸਵਾਰਨ ਹਾਰ। ਰਹਾਉ ਦੂਜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਾਹੀ ਕਿਛ ਹੋ ਨਹੀਂ, ਕਿਛ ਆਹੇ ਨ ਮੋਰਾ। ਅਵਸਰ ਲਜਾ ਰਾਖ ਲੇਹੁ ਸਦਨਾ ਜਨ ਤੋਰਾ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹਿ ਜਨ ਨਾਨਕ, ਜਿਹਾ ਤੂੰ ਕਰਾਏ ਹੈ ਤੇਹਾ ਹਉ ਕਰੀ ਵਖਿਆਨ। ਸੋ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਸਤਿਗੁਰਾਂ ਨੇ ਅਪਾਰ ਬਖਸ਼ਿਸ਼ ਰਹਿਮਤ ਕੀਤੀ ਹੈ।
ਸੁਹੇਲਾ ਸਮਾਂ ਬਖਸ਼ਿਸ਼ ਕੀਤਾ ਹੈ ਮਨੁੱਖਾ ਜਾਮਾ ਸਫਲਾ ਕਰਨ ਦਾ। ਅੱਜ ਦੇ ਪਾਵਨ ਸ਼ਬਦ ਦੇ ਵਿੱਚ ਕਿਹੜਾ ਰੰਗ ਲਾਣਾ ਹੈ ਤੇ ਕਿਹੜਾ ਲੱਗਣਾ ਚਾਹੀਦਾ, ਉਸ ਤੇ ਵਿਚਾਰ ਕਰਦੇ ਹੋਏ ਸਤਿਗੁਰੂ ਬਖਸ਼ਿਸ਼ ਕਰਦੇ ਨੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ, ਸੱਚੇ ਸਤਿਗੁਰਾਂ ਦੀ ਕਿਰਪਾ ਦੇ ਨਾਲ ਪ੍ਰਾਪਤ ਹੁੰਦਾ। ਆਸਾ ਰਾਗ ਆਸਾ ਘਰ ਸੱਤਵਾਂ ਮਹੱਲਾ ਪੰਜਵਾਂ। ਆਸਾ ਰਾਗ ਹੈ, ਘਰ ਸੱਤਵੇਂ ਘਰ ਤੇ ਸੁਰਤਾਲ ਚ ਗਾਇਨ ਕਰਨ ਦੀ ਤਾਕੀਦ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਪਾਵਨ ਸ਼ਬਦ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਸੱਤਵੇਂ ਘਰ ਦਾ ਦੂਜਾ ਪਹਿਲਾ ਸ਼ਬਦ ਹੈ, ਲੜੀਵਾਰ ਦਾ ਬਵੰਜਾ ਨੰਬਰ ਸ਼ਬਦ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ ਤਿੰਨ ਸੌ ਚੁਰਾਸੀ ਅੰਗ ਤੇ ਸੁਸ਼ੋਭਿਤ ਹੈ। ਤੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਵਿੱਚ ਸਤਾਰਾਂ ਸੁਰਤਾਲ ਨੇ, ਸਤਾਰਾਂ ਘਰ ਨੇ, ਜਿਨ੍ਹਾਂ ਵਿੱਚ ਅਲੱਗ-ਅਲੱਗ ਘਰਾਂ ਵਿੱਚ ਸ਼ਬਦ ਗਾਇਨ ਕਰਨ ਦੀ ਰਾਗੀ ਸਿੰਘਾਂ ਨੂੰ ਹਦਾਇਤ ਹੈ। ਆਓ ਵਿਚਾਰ ਨਾਲ ਜੁੜੀਏ। ਕਵਣ ਬਣੀ ਰੀ ਤੇਰੀ ਲਾਲੀ। ਇੱਕ ਮੱਧਮ ਸਖੀ ਉੱਤਮ ਸਖੀ ਨੂੰ ਪੁੱਛਦੀ ਹੈ, ਭਾਈ ਕਵਣ ਬਣੀ ਰੀ ਤੇਰੀ ਲਾਲੀ, ਕਿਸ ਤਰ੍ਹਾਂ ਇਹ ਤੈਨੂੰ ਲਾਲ ਰੰਗ ਚੜ੍ਹਨਾ ਕੀਤਾ? ਕਿਉਂਕਿ ਸਤਿਗੁਰੂ ਦੀ ਬਾਣੀ ਕਹਿੰਦੀ ਹੈ, ਲਾਲ ਰੰਗ ਤਿਸ ਕੋ ਲੱਗਾ ਜਿਸ ਕੈ ਵਡ ਭਾਗਾ, ਮੈਲਾ ਕਦੇ ਨਾ ਹੋਵੇ ਨਾ ਲਾਗੈ ਦਾਗਾ। ਲਾਲ ਰੰਗ ਕਿਸੇ ਵਿਰਲੇ ਸਖੀ ਨੂੰ ਲੱਗਦਾ ਹੈ, ਦੁਨਿਆਵੀ ਲਾਲ ਰੰਗ ਦੀ ਗੱਲ ਨਹੀਂ ਹੈ, ਦੁਨਿਆਵੀ ਮਾਇਆ ਦੇ ਰੰਗ ਦੀ ਵੀ ਗੱਲ ਨਹੀਂ ਹੈ ਇੱਥੇ, ਕਿਉਂਕਿ ਮਾਇਆ ਕੀ ਸ਼ੋਭਾ ਚਾਰ ਦਿਨ ਹੁੰਦਾ, ਜਾਂਦੇ ਬਿਲਮ ਨਾ ਹੋਵੇ। ਇੱਥੇ ਨਾਮ ਰੂਪੀ ਰੰਗ ਦੀ ਗੱਲ ਕੀਤੀ ਹੈ, ਜਿਹਨੂੰ ਸਤਿਗੁਰੂ ਦੀ ਬਾਣੀ ਧਨਾਸਰੀ ਰਾਗ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਲਾਲ ਰੰਗ ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ ਸੋ ਕਹੀਐ ਹੈ ਸੂਰਾ। ਜਿਹਨੂੰ ਨਾਮ ਦਾ ਰੰਗ ਲੱਗ ਗਿਆ, ਲਾਲ ਰੰਗ ਤਿਸ ਕੋ ਲੱਗਾ ਜਿਸ ਕੈ ਵਡ ਭਾਗਾ। ਇਹ ਨਾਮ ਰੂਪੀ ਰੰਗ ਜਿਹਨੂੰ ਲੱਗ ਗਿਆ ਉਹ ਵੱਡੇ ਭਾਗਾਂ ਵਾਲਾ ਹੈ। ਜਿਹਨੂੰ ਨਾਮ ਦੀ ਤਾਕ ਹੁੰਦੀ ਹੈ ਨਾ, ਜਿਵੇਂ ਸ਼ਰਾਬੀ ਨੂੰ ਸ਼ਰਾਬ ਦੀ ਤਾਕ ਹੈ, ਚਾਹੇ ਝੱਖੜ ਜਾਏ, ਮੀਂਹ ਹਨੇਰੀ ਜਾਏ, ਪਰ ਉਹਨੇ ਸ਼ਰਾਬ ਪੀਣੀ ਨਹੀਂ ਛੱਡਣੀ, ਚਾਹੇ ਪੰਜ ਕਿਲੋਮੀਟਰ ਦੂਰ ਤੇ ਆਪਣੀ ਜਾਨ ਜੋਖਮ ਚ ਪਾ ਕੇ ਜਾਣਾ ਪਵੇ, ਸ਼ਰਾਬ ਪੀਣੀ ਨਹੀਂ ਛੱਡਦਾ। ਤੇ ਜਿਹੜਾ ਸਾਧੂ ਹੈ, ਜਿਹਨੂੰ ਨਾਮ ਦਾ ਰੰਗ ਲੱਗ ਗਿਆ, ਉਹ ਦੁਨਿਆਵੀ ਪਦਾਰਥ ਛੱਡ ਸਕਦਾ, ਸਿਮਰਨ ਨਹੀਂ ਛੱਡ ਸਕਦਾ। ਜਿਹਨੂੰ ਨਾਮ ਸਿਮਰਨ ਨਾਲ ਮਨ ਲੱਗ ਗਿਆ, ਜਿਹਨੂੰ ਗੁਰੂ ਨਾਲ ਪਿਆਰ ਹੈ, ਚਾਹੇ ਜੋ ਮਰਜ਼ੀ ਤੂਫਾਨ ਆਵੇ, ਹਨੇਰੀ ਝੱਖੜ ਆਏ। ਜਿਵੇਂ ਗੁਰੂ ਅਮਰਦਾਸ ਜੀ ਝੱਖੜ ਚੱਲ ਰਿਹਾ ਸੀ, ਪਰ ਗੁਰੂ ਨਾਨਕ ਦੇ ਦਰ ਦੀ ਸੇਵਾ ਨਹੀਂ ਛੱਡੀ, ਗੁਰੂ ਅੰਗਦ ਸਾਹਿਬ ਜੀ ਦੇ ਦਰ ਦੀ।
ਤੇ ਇੱਕ ਬਾਹਮਣੀ ਨੇ ਇੱਕੋ ਹੀ ਗੱਲ ਕਹੀ ਸੀ, ਜਦੋਂ ਠੇਡਾ ਲੱਗਿਆ ਤੇ ਬ੍ਰਾਹਮਣ ਨੇ ਪੁੱਛਿਆ ਕੌਣ ਹੈ, ਉਹਨੇ ਇਹ ਗੱਲ ਕਹੀ ਕੋਈ ਅਮਰੂ ਨਿਥਾਵਾਂ ਹੋਏਗਾ। ਤੇ ਧੰਨ ਗੁਰੂ ਅਰਜਨ ਅਮਰਦਾਸ ਜੀ ਦੇ ਮੁਬਾਰਕ ਰਸਨਾ ਤੋਂ ਸਹਿ ਸੁਭਾਏ ਬਚਨ ਮਿਲੇ, ਨੀ ਕਮਲ ਝੱਲੀਏ, ਹੁਣ ਨਿਥਾਵਾਂ ਨਹੀਂ, ਹੁਣ ਥਾਂ ਵਾਲਾ ਮੇਰਾ ਗੁਰੂ ਹੈ, ਮੇਰੇ ਸਿਰ ਤੇ ਮੇਰਾ ਸਾਈਂ ਬੈਠਾ, ਹੁਣ ਨਿਥਾਵਾਂ ਨਹੀਂ ਆ। ਐਸਾ ਭਾਣਾ ਵਾਪਰਿਆ, ਗੁਰੂ ਅਮਰਦਾਸ ਜੀ ਦਾ ਕਥਨ ਸੱਤ ਹੋਇਆ, ਉਹ ਬਾਹਮਣੀ ਝੱਲੀ ਹੋ ਗਈ, ਕਮਲੀ ਹੋ ਗਈ, ਸ਼ਦੈਣ ਹੋ ਗਈ। ਜਦੋਂ ਗੁਰੂ ਅਰਜਨ ਗੁਰੂ ਨਾਨਕ ਅੰਗਦ ਸਾਹਿਬ ਜੀ ਦੇ ਦਰਬਾਰ ਵਿੱਚ ਲਿਆਂਦਾ, ਫਿਰ ਗੁਰੂ ਅੰਗਦ ਸਾਹਿਬ ਨੂੰ ਜਦੋਂ ਵਾਰਤਾ ਦੱਸੀ ਹੈ, ਫਿਰ ਗੁਰੂ ਅਮਰਦਾਸ ਜੀ ਨੂੰ ਬੁਲਾਇਆ, ਕਹਿੰਦੇ ਭਾਈ ਅਮਰਦਾਸ, ਅੱਜ ਤੂੰ ਥਾਂ ਦੇਣ ਵਾਲਾ ਬਣ ਗਿਆ, ਕਿਉਂਕਿ ਅੱਜ ਤੇਰੇ ਬਚਨ ਸੱਤ ਹੋਣ ਲੱਗ ਗਏ ਨੇ। ਹਾਲਾਂਕਿ ਉਮਰ 'ਚ ਕਿਤੇ ਵਡੇਰੇ ਨੇ ਭਾਈ ਗੁਰੂ ਅਮਰਦਾਸ ਜੀ, ਪਰ ਗੁਰੂ ਅੰਗਦ ਦੇਵ ਜੀ ਨੇ ਕਿਹਾ ਅੱਜ ਤੂੰ ਸੱਤ ਹੋਣ ਗਿਆ, ਤੇਰੇ ਬਚਨ ਸੱਤ ਹੋਏ ਨੇ। ਕਹਿੰਦੇ ਜਾ ਇਹਦਾ ਝੱਲਪਣ ਹਟ ਜਾਏ ਤੇ ਅਮਰੂ ਨਿਥਾਵਾਂ ਅੱਜ ਤੋਂ ਥਾਂ ਦੇਣ ਵਾਲਾ ਬਣ ਜਾਏ। ਗੁਰੂ ਅੰਗਦ ਸਾਹਿਬ ਜੀ ਨੇ ਉਹਦਾ ਝੱਲਪਣ ਵੀ ਹਟਾਇਆ ਤੇ ਗੁਰੂ ਅਮਰਦਾਸ ਜੀ ਨੂੰ ਗੁਰਤਾ ਗੱਦੀ ਵੀ ਦਿੱਤੀ ਹੈ, ਕਿਉਂਕਿ ਇੱਥੇ ਸੇਵਾ ਨੂੰ ਫਲ ਲੱਗਦਾ ਹੈ, ਰੰਗ ਲੱਗਦਾ ਸੇਵਾ ਨੂੰ। ਕਦੇ ਕਰਕੇ ਤਾਂ ਦੇਖੋ, ਸੇਵਾ ਇਹ ਨਹੀਂ ਗੁਰੂ ਨੂੰ ਜਿਤਾ ਕੇ, ਉਹ ਯਾਰ ਗੁਰੂ ਨੂੰ ਕੀ ਦੇਣਾ, ਦੇ ਸਕਦੇ ਆ। ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝਕੋ ਫੰਮ ਤੇ ਕਿਆ ਲੱਗਿਆ ਮੇਰਾ। ਕਿਧਰੇ ਮੇਰੇ ਵਰਗਾ ਸਿਮਰਨ ਦਸ ਮਿੰਟ ਕਰਕੇ ਤੇ ਦਸ ਦਿਨ ਉਲਾਮਾ ਦਿੰਦਾ, ਵਾਹ ਮੇਰੇ ਮਾਲਕਾ ਤੇਰਾ ਸਿਮਰਨ ਕੀਤਾ ਮੈਂ, ਤੂੰ ਮੇਰੇ ਨਾਲ ਮਾੜੀ ਕੀਤੀ। ਉਹ ਨਹੀਂ ਭਾਈ, ਸਿਮਰਨ ਤੂੰ ਆਪਦੇ ਮਤਲਬ ਨੂੰ ਕੀਤਾ, ਉਹਦਾ ਕੋਈ ਉਲਾਮਾ ਨਹੀਂ। ਇਸੇ ਲਈ ਸਤਿਗੁਰੂ ਕਹਿੰਦੇ ਨੇ ਕਵਣ ਬਣੀ ਰੀ ਤੇਰੀ ਲਾਲੀ। ਹੇ ਭਾਈ, ਮੱਧਮ ਸਖੀ ਕਹਿੰਦੀ ਹੈ ਤੈਨੂੰ ਲਾਲ ਰੰਗ ਕਿਵੇਂ ਲੱਗਿਆ? ਕਵਣ ਰੰਗ ਤੂੰ ਭਈ ਗੁਲਾਲੀ, ਤੇ ਕਿਹੜੇ ਰੰਗ ਦੇ ਨਾਲ ਤੂੰ ਰੱਤੀ ਗਈ ਹੈ, ਗੁਲਾਲ ਵਾਂਗ ਨਿਖਰ ਗਈ ਹੈ। ਰਹਾਉ, ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ। ਲਾਲ ਚੋਲਣਾ ਤੈ ਤਨ ਸੋਹਿਆ, ਇਹ ਜਿਹੜਾ ਲਾਲ ਰੂਪੀ ਸਿਮਰਨ ਰੂਪੀ ਚੋਲਾ ਹੈ, ਤੈ ਤਨ ਸੋਇਆ, ਤੇਰੇ ਤਨ ਤੇ ਬੜਾ ਸੋਹਣਾ ਲੱਗਦਾ। ਕਿਉਂਕਿ ਜਿਹੜਾ ਨਾਮ ਜਪਦਾ ਨਾ, ਸਿਮਰਨ ਕਰਦਾ ਅੱਠੋਂ ਪਹਿਰ, ਕਦੇ ਉਹਦੇ ਤੇ ਪੰਜ ਚੋਰ ਹਾਵੀ ਨਹੀਂ ਹੁੰਦੇ। ਜਤ ਸਤ ਸੰਜਮ ਚ ਪੱਕਾ ਪਰਪੱਕ ਰਹਿੰਦਾ, ਕਹਿੰਦੇ ਮੰਦੜਾ ਭਾਗਾ ਨਹੀਂ ਬੋਲਦਾ ਕਿਸੇ ਨੂੰ। ਸੁਰਜਣ ਪਾਣੀ ਤਾਂ ਮਨ ਮੋਹਿਆ, ਕਹਿੰਦੇ ਸੁਰਜਨ ਭਾਣੀ, ਸੁਰਜਨ ਕਹਿੰਦੇ ਨੇ ਸੁਚਿੱਤਾ, ਉਹ ਪ੍ਰਮਾਤਮਾ ਉਹਨੂੰ ਭਾ ਲਿਆ ਤੇ ਤਾਂ ਮਨ ਮੋਹਿਆ, ਤਾਂ ਮੇਰਾ ਮਨ ਮੋਹਿਆ ਗਿਆ ਉਹਦੇ ਨਾਮ ਦੇ ਵਿੱਚ। ਤੁਮ ਹੀ ਸੁੰਦਰ ਤੁਮੈ ਸੁਹਾਗ, ਤੂੰ ਹੀ ਸੋਹਣੀ ਸੁਜਾਖੀ ਬਣ ਗਈ ਹੈ। ਤੁਮੈ ਸੁਹਾਗ, ਤੂੰ ਭਾਵ ਪਤੀ ਵਾਲੀ, ਸੁਹਾਗ ਭਾਵ ਪਤੀ ਪ੍ਰਮਾਤਮਾ ਵਾਲੀ ਬਣ ਗਈ ਹੈ, ਹੁਣ ਉਹਦੇ ਦਰ ਤੇ ਪ੍ਰਵਾਨ ਹੋਈ ਹੈ। ਤੁਮ ਘਰ ਲਾਲਣ ਤੁਮ ਘਰ ਭਾਗ, ਤੇਰੇ ਘਰ ਹਿਰਦੇ ਵਿੱਚ ਉਹ ਲਾਲਣ ਪ੍ਰਮਾਤਮਾ ਵਸੇ। ਤੁਮ ਘਰ ਭਾਗ, ਤੇਰੇ ਭਾਗ ਠੜੇ ਹਰ ਸੰਤ ਤੁਮਾਰੇ। ਉਹ ਸੰਤ ਪ੍ਰਵਾਨ ਨੇ ਜਿਨ੍ਹਾਂ ਨੇ ਤੇਰਾ ਨਾਮ ਜਪਿਆ, ਤੈਨੂੰ ਜਪਣਾ ਕੀਤਾ ਹੈ, ਆਰਾਧਨਾ ਕੀਤਾ ਹੈ। ਹੁਣ ਮੇਰੇ ਵਰਗਾ ਮਾਫ ਕਰਨਾ ਕਿਧਰੇ ਇੱਕ ਵਾਰੀ ਜਪ ਕੇ ਦਸ ਚੀਜ਼ਾਂ ਮੰਗ ਲੈਂਦਾ, ਉਹਨੂੰ ਜਪਣਾ ਨਹੀਂ ਕਹਿੰਦੇ, ਉਹਨੂੰ ਠੇਕਾ ਕਹਿੰਦੇ ਨੇ, ਕੰਡੀਸ਼ਨਾਂ ਰੱਖਣੀਆਂ ਕਹਿੰਦੇ ਨੇ ਵੀ ਮੈਂ ਤੇਰਾ ਨਾਮ ਜਪਦਾ ਜੀ, ਸਵਾ ਮਹੀਨਾ ਨਾਮ ਜਪਾਂਗਾ, ਦਾਤ ਦੇ ਦਿਆ, ਘਰ ਕਾਰਜ ਰਾਸ ਕਰ ਦੇ। ਉਹ ਨਾਮ ਜਪਿਆ ਨਹੀਂ ਹੈ, ਉਹ ਤਾਂ ਗੁਰੂ ਨਾਲ ਸੌਦਾ ਕਰਨਾ ਹੋ ਗਿਆ। ਨਾਮ ਜਪਿਆ ਉਹ ਹੁੰਦਾ ਕੋਈ ਮਤਲਬ ਨਾ ਹੋਵੇ ਫਿਰ ਸਿਮਰਨ ਕੀਤਾ ਜਾਏ, ਤੇ ਐਸਾ ਸਿਮਰਨ ਦੀ ਬਦੌਲਤ ਜੋ ਨਹੀਂ ਸੋਚਿਆ ਉਹ ਵੀ ਮੁਮਕਿਨ ਹੋ ਜਾਏਗਾ। ਕਿਧਰੇ ਨਾਮ ਤਾਂ ਜਪ ਕੇ ਦੇਖ। ਤੂੰ ਸਤਵੰਤੀ ਤੂੰ ਪ੍ਰਧਾਨ ਹੈ ਭਾਈ, ਤੂੰ ਸੱਤ ਵਾਲੀ ਹੋ ਗਈ ਹੈ ਪੱਕੀ, ਤੂੰ ਪ੍ਰਧਾਨ ਪੰਜਾਂ ਚੋਰਾਂ ਵਿੱਚ ਪ੍ਰਵਾਨ ਵੀ ਹੋ ਗਈ ਹੈ। ਪੰਜ ਪ੍ਰਵਾਨ ਪੰਜ ਪ੍ਰਧਾਨ, ਪ੍ਰਧਾਨ ਬਣ ਗਈ ਹੈ ਸਭ ਦੀ। ਤੂੰ ਪ੍ਰੀਤਮ ਪਾਣੀ ਤੂੰ ਹੀ ਸੁਰ ਗਿਆਨ, ਤੂੰ ਪ੍ਰੀਤਮ ਨੂੰ ਭਾ ਗਈ ਹੈ, ਉਹ ਪ੍ਰਮਾਤਮਾ ਨੂੰ ਚੰਗੀ ਲੱਗੀ ਹੈ। ਤੂੰ ਹੀ ਸੁਰ ਗਿਆਨ, ਤੈਨੂੰ ਚਾ ਗੱਲ ਕਰਨ ਦੀ ਜਾਚ ਆ ਗਈ ਹੈ, ਸੁਰ ਆ ਗਿਆ, ਗਿਆਨ ਅਕਲ ਆ ਗਈ ਹੈ, ਤੂੰ ਬ੍ਰਹਮ ਗਿਆਨੀ ਬਣ ਗਈ ਹੈ। ਪ੍ਰੀਤਮ ਪਾਣੀ ਤਾਂ ਰੰਗ ਗੁਲਾਲ। ਹੁਣ ਉੱਤਮ ਸਖੀ ਮੱਧਮ ਸਖੀ ਨੂੰ ਉਪਦੇਸ਼ ਦਿੰਦੀ ਹੈ, ਭਾਈ ਐਵੇਂ ਨਹੀਂ ਭਾਈ, ਮੈਂ ਤੈਨੂੰ ਦੱਸਦੀ ਹਾਂ ਵੀ ਕਿਵੇਂ ਉਹਦਾ ਰੰਗ ਲਾਲ ਮੈਨੂੰ ਚੜਿਆ, ਕਿਵੇਂ ਉਹ ਮੇਰੇ ਮਨ ਹਿਰਦੇ ਵਿੱਚ ਵਸਿਆ। ਤੇ ਹੁਣ ਉੱਤਮ ਸਖੀ ਉਪਦੇਸ਼ ਦਿੰਦੀ ਹੈ, ਪ੍ਰੀਤਮ ਭਾਣੀ ਤਾਂ ਰੰਗ ਗੁਲਾਲ। ਕਹਿੰਦੇ ਮੈਂ ਆਪਣੇ ਪ੍ਰੀਤਮ ਨੂੰ ਭਾ ਗਈ, ਪ੍ਰੀਤਮ ਨੂੰ ਚੰਗੀ ਲੱਗੀ ਆ, ਉਸ ਅਕਾਲ ਪੁਰਖ ਨੂੰ ਚੰਗੀ ਲੱਗੀ ਆ, ਤਾਂ ਮੈਨੂੰ ਇਹ ਨਾਮ ਰੂਪੀ ਰੰਗ ਗੁਲਾਲ ਰੰਗ ਚੜਿਆ, ਲਾਲ ਰੰਗ ਚੜਿਆ। ਨਹੀਂ ਤਾਂ ਸਤਿਗੁਰੂ ਦੀ ਬਾਣੀ ਕਹਿੰਦੀ ਹੈ, ਰਾਮ ਰਾਮ ਕਰਤਾ ਸਭ ਜਗ ਫਿਰੈ, ਰਾਮ ਨਾ ਪਾਇਆ ਜਾਏ। ਸੋਈ ਰਾਮ ਸਭੈ ਕਹੈ ਸੋਈ ਕੌਤਕਾਰ। ਸਾਰੀ ਦੁਨੀਆ ਜਪ ਰਹੀ ਹੈ, ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵਕ ਗੁਸਈਆ, ਕੋਈ ਅੱਲਾਹ। ਕੋਈ ਰਾਮ ਕਹਿ ਰਿਹਾ, ਕੋਈ ਹਰੀ ਕਹਿ ਰਿਹਾ, ਕੋਈ ਅੱਲਾਹ ਕਹਿ ਰਿਹਾ, ਕੋਈ ਨਾਰਾਇਣ ਕਹਿ ਰਿਹਾ, ਕੋਈ ਗੋਡ ਕਹਿ ਰਿਹਾ, ਕੋਈ ਗੋਬਿੰਦ ਕਹਿ ਰਿਹਾ, ਕੋਈ ਗੋਪਾਲ ਕਹਿ ਰਿਹਾ।
ਪਰ ਉਹ ਪਾਇਆ ਨਹੀਂ ਜਾਂਦਾ, ਪਰ ਮਿਲਦਾ ਕਿਸੇ ਵਿਰਲੇ ਨੂੰ ਹੈ। ਕਿਤੇ ਨੋਟ ਕਰਨਾ, ਉਹ ਕੋਈ ਜਾਤ ਨਹੀਂ ਪੁੱਛਦਾ। ਬਾਬਾ ਕਬੀਰ ਸਾਹਿਬ ਨੇ ਕਿਹਾ, ਕਬੀਰ ਮੇਰੀ ਜਾਤ ਕੋ ਸਭ ਕੋ ਹੱਸਣੇ ਹਾਰ। ਲੋਕ ਮੇਰੀ ਜਾਤ ਜਾਤ ਜੁਲਾਹਾ ਕਿਆ ਕਰੈ, ਹਿਰਦੈ ਬਸੈ ਗੋਪਾਲ। ਕਹਿੰਦੇ ਕਬੀਰ ਦੀ ਜਾਤ ਜੁਲਾਹੇ ਦੀ ਹੈ, ਲੋਕ ਹੱਸਦੇ ਨੇ, ਮੈਂ ਕਰਾਂਗੀ, ਹਿਰਦੇ ਵਿੱਚ ਗੋਪਾਲ ਵਸ ਗਿਆ, ਪ੍ਰਮਾਤਮਾ ਵਸ ਗਿਆ। ਕਿਉਂਕਿ ਪ੍ਰਮਾਤਮਾ ਦੀ ਕੋਈ ਜਾਤ ਨਹੀਂ ਹੈ, ਕੋਈ ਪਾਤ ਨਹੀਂ ਹੈ, ਉਹਦਾ ਕੋਈ ਰੂਪ ਰੇਖ ਨਹੀਂ ਹੈ। ਉੱਚ ਜਿਹਨੂੰ ਸਤਿਗੁਰ ਦੀ ਬਾਣੀ ਕਹਿੰਦੀ ਹੈ, ਗੋਬਿੰਦ ਪ੍ਰੇਮ ਭਾਉ ਕਾ ਭੁੱਖਾ। ਉਹ ਪ੍ਰੇਮਾ ਭਗਤੀ ਦਾ ਭੁੱਖਾ ਭਾਈ। ਮੇਰੇ ਵਰਗਾ ਕੋਈ ਦਿਖਾਵਟੀ ਕੰਮ ਕਰੇ, ਉਹ ਭੁੱਖਾ ਨਹੀਂ, ਉਹ ਤਰੁੱਠਦਾ ਨਹੀਂ ਹੈ। ਕੋਈ ਮੇਰੇ ਵਰਗਾ ਸੁਣਾ ਕੇ ਕੰਮ ਕਰੇ ਜਾਂ ਮਤਲਬ ਰੱਖ ਕੇ ਕੰਮ ਕਰੇ, ਸੇਵਾ ਕਰੇ, ਉਹ ਤਰੁੱਠਦਾ ਨਹੀਂ ਹੈ, ਉਹ ਪ੍ਰੇਮਾ ਭਗਤੀ ਦਾ ਭੁੱਖਾ ਹੈ। ਜਿਵੇਂ ਮਾਂ ਦਾ ਆਪਣੇ ਬੱਚੇ ਨਾਲ ਪਿਆਰ ਹੁੰਦਾ ਤਾਂ ਬੱਚੇ ਦਾ ਮਾਂ ਨਾਲ ਪਿਆਰ ਹੁੰਦਾ ਨਾ, ਕਿਧਰੇ ਉਹ ਪਿਓ ਨਾਲ ਪਿਆਰ ਕਰਕੇ ਤਾਂ ਦੇਖ, ਤੈਨੂੰ ਬਾਪ ਵਾਂਗ ਸੰਭੇਗਾ ਵੀ। ਕਿਧਰੇ ਸਿਮਰਨ ਤਾਂ ਕਰਕੇ ਦੇਖ, ਦਿੰਦਾ ਸਭ ਕੁਛ। ਕਹਿੰਦੇ ਹੁਣ ਪ੍ਰੀਤਮ ਭਾਣੀ ਤਾਂ ਰੰਗ ਗੁਲਾਲ, ਜੇ ਮੈਂ ਪ੍ਰੀਤਮ ਨੂੰ ਚੰਗੀ ਲੱਗੀ ਤਾਂ ਨਾਮ ਰੂਪੀ ਰੰਗ ਚੜਿਆ ਮਨ ਨੂੰ। ਤੂੰ ਸਤਵੰਤੀ ਕਉ ਨਾਨਕ ਸੁਭ ਦ੍ਰਿਸ਼ਟ ਨਿਹਾਲ। ਤੇ ਦਾਸ ਨਾਨਕ ਕਹਿੰਦਾ ਭਾਈ ਹੁਣ ਉਹਦੀ ਜਿਹੜੀ ਨਿਹਾਲ ਦ੍ਰਿਸ਼ਟੀ ਹੈ ਨਿਹਾਲ ਕਰਨ ਵਾਲੀ, ਉਹ ਸ਼ੁਭ ਹੋ ਗਈ ਹੈ ਮੇਰੇ ਲਈ, ਕਿਉਂਕਿ ਸਭ ਉੱਪਰ ਨਜ਼ਰ ਪ੍ਰਭ ਤੇਰੀ, ਕਿਸੈ ਥੋੜੀ ਕਿਸੈ ਘਣੇਰੀ। ਨਜ਼ਰ ਸਾਰਿਆਂ ਤੇ ਹੈ, ਕਿਸੇ ਨੂੰ ਬਾਦਸ਼ਾਹ ਬਣਾ ਦਿੰਦਾ, ਕਿਸੇ ਨੂੰ ਘਾਈ ਖੋਤਣ ਲਾ ਦਿੰਦਾ, ਕਿਤੇ ਨੂੰ ਕਿਸੇ ਨੂੰ ਅਰਬਾਂ ਖਰਬਾਂ ਪ੍ਰਾਪਰਟੀ ਦਾ ਮਾਲਕ ਬਣਾ ਦਿੰਦਾ ਹੈ, ਤੇ ਕਿਸੇ ਨੂੰ ਦੋ ਟਾਈਮ ਦੀ ਰੋਟੀ ਨਸੀਬ ਨਹੀਂ ਹੁੰਦੀ। ਨਜ਼ਰ ਸਭ ਤੇ ਹੈ। ਕੋਈ ਨਾਮ ਜਪ ਕੇ ਬ੍ਰਹਮ ਗਿਆਨੀ ਬਣ ਜਾਂਦਾ ਹੈ, ਕੋਈ ਮੇਰੇ ਵਰਗਾ ਸਾਰੀ ਉਮਰ ਬੋਲਦਾ ਹੀ ਰਹਿ ਜਾਂਦਾ। ਜ਼ਰੂਰੀ ਨਹੀਂ ਨਾ। ਇਹਨੂੰ ਸਤਿਗੁਰੂ ਕਹਿੰਦੇ ਨੇ ਕਹੋ ਨਾਨਕ ਸਭ ਦ੍ਰਿਸ਼ਟ ਨਿਹਾਲ। ਜਦੋਂ ਉਹਦੀ ਦ੍ਰਿਸ਼ਟੀ ਰਹਿਮਤ ਰੂਪੀ ਨਜ਼ਰ ਭਰੀ ਗਈ ਨਾ ਮੇਰੇ ਤੇ, ਤੇ ਨਿਹਾਲ ਹੋ ਗਈ ਆ। ਸੁਣ ਰੀ ਸਖੀਏ ਹਮਾਰੀ ਕਾਲ, ਹੇ ਸਖੀਏ ਪ੍ਰਭ ਮਿਲਣੇ ਕੀ ਇਹ ਨਿਸ਼ਾਨੀ, ਮਨ ਸੱਚਾ ਏਕੋ ਕਰ ਮਾਨੀ। ਪਰਮਾਤਮਾ ਮਿਲਣ ਦੀ ਨਿਸ਼ਾਨੀ ਬੜੀ ਤਕੜੀ ਦੱਸੀ ਸਤਿਗੁਰਾਂ ਨੇ। ਕਹਿੰਦੇ ਮਨ ਵਿੱਚ ਉਸ ਸੱਚੇ ਨੂੰ ਹੀ ਹਰ ਵੇਲੇ ਸਮਝੇ, ਸੱਚੇ ਨੂੰ ਯਾਦ ਕਰੇ, ਉਹ ਨਿਸ਼ਾਨੀ ਪੱਕੀ ਹੈ ਵੀ ਪਰਮਾਤਮਾ ਮਿਲ ਗਿਆ।
ਕਹਿੰਦੇ ਸੁਣ ਰੀ ਸਖੀ, ਇਹ ਮੱਧਮ ਸਖੀ ਸੁਣ, ਇਹ ਹਮਰੀ ਘਾਲ, ਮੇਰੀ ਘਾਲ ਇਹ ਹੈ, ਮੇਰੀ ਮਿਹਨਤ ਇਹ ਹੈ। ਪ੍ਰਭ ਆਪ ਸਿੰਗਾਰ ਸਵਾਰਨ ਹੈ, ਮਾਤ ਗਰਭ ਮੈਂ ਜਿਨ ਪ੍ਰਤਪਾਲਿਆ ਸਾਜ ਸਿੰਗਾਰ ਸਵਾਰਿਆ। ਸੁਖਮਨੀ ਸਾਹਿਬ ਤੇ ਕਹਿੰਦੇ ਨੇ, ਕਹਿੰਦੇ ਮਾਤਾ ਦੇ ਗਰਭ ਵਿੱਚ ਆਪ ਹੀ ਉਹਨੇ ਤੇਰਾ ਸ਼ਿੰਗਾਰ ਕੀਤਾ, ਤੇਰਾ ਰੂਪ, ਰੇਖ, ਰੰਗ, ਅੰਗ, ਇੱਕ ਇੱਕ ਅੰਗ ਉਹਨੇ ਘੜਨਾ ਕੀਤਾ। ਤੇ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਕਹਿੰਦੇ ਭਾਈ ਇਹ ਮੇਰੀ ਮਿਹਨਤ ਹੈ, ਸਤਿਗੁਰਾਂ ਦੀ ਨਜ਼ਰ ਜਿਹੜੀ ਸਵੱਲੀ ਹੋਈ ਹੈ, ਕਿਉਂਕਿ ਮੇਰੇ ਪ੍ਰਮਾਤਮਾ ਨੇ ਆਪ ਹੀ ਮੈਨੂੰ ਰਾਹ ਪਾਇਆ, ਆਪ ਹੀ ਸਵਾਰਿਆ, ਆਪ ਹੀ ਸ਼ਿੰਗਾਰਿਆ, ਆਪ ਹੀ ਸੰਭਾਲਣਾ ਕੀਤਾ, ਮੇਰਾ ਕੱਖ ਨਹੀਂ, ਉਹਦਾ ਕੀਤੀ ਰਹਿਮਤ ਹੈ। ਹੁਣ ਜੇ ਕਿਧਰੇ ਤਰੁੱਠ ਜਾਏ ਤੇ ਨਿਹਾਲੋ ਨਿਹਾਲ ਕਰ ਦਿੰਦਾ, ਜਿਵੇਂ ਤਪਸ਼ ਕਿੰਨੀ ਪੈ ਰਹੀ ਸੀ ਪਿਛਲੇ ਦਿਨੀ, ਤੇ ਅੱਜ ਬਾਰਿਸ਼ ਪੈ ਕੇ ਠੰਡਾ ਹੋ ਗਿਆ ਮੌਸਮ, ਨਿਹਾਲ ਕਰ ਦਿੱਤਾ, ਤੇ ਕਿਧਰੇ ਸੋਕਾ ਪਾ ਦਿੰਦਾ, ਮਰਜ਼ੀ ਉਹਦੀ ਹੈ ਨਾ। ਹੁਣ ਮੇਰੇ ਵਰਗਾ ਕਈ ਵਾਰੀ ਕਹਿ ਦਿੰਦਾ ਜੀ ਦੇਣਾ ਕਾਹਦੇ ਲਈ ਹੁੰਦਾ? ਉਹ ਭਾਈ ਚੌਵੀ ਹਜ਼ਾਰ ਸਵਾਸਾਂ ਦਾ ਜੇ ਦਸੌਂਧ ਨਹੀਂ ਕੱਢ ਸਕਦਾ, ਚੌਵੀ ਹਜ਼ਾਰ ਸਵਾਸਾਂ ਦੀ ਦਸੌਂਧ ਢਾਈ ਘੰਟੇ ਬਣਦੀ ਹੈ ਦਿਹਾੜੀ ਦੀ। ਉਹ ਕਿਸੇ ਤੋਂ ਉਧਾਰੀ ਚੀਜ਼ ਲਈ ਹੋਵੇ ਨਾ, ਉਹ ਵੀ ਇੱਕ ਦਿਨ ਮੋੜਨੀ ਪੈਂਦੀ ਹੈ। ਉਹ ਇਹ ਉਧਾਰੀ ਨਹੀਂ, ਇਹ ਵਿਆਜ ਰੂਪੀ ਸਵਾਸ ਲੈ ਕੇ ਆਇਆ, ਇਹ ਵਿਆਜ ਸਮੇਤ ਮੋੜਨੇ ਪੈਣਗੇ, ਮੁੱਲ ਮੋੜਨਾ ਪਏਗਾ ਸਵਾਸਾਂ ਦਾ। ਜੇ ਢਾਈ ਘੰਟੇ ਨਹੀਂ ਕੱਢ ਸਕਦਾ ਤੇ ਘੱਟੋ ਘੱਟ ਕਿਰਤ ਕੀਤੀ ਚੋਂ ਦਸਵਾਂ ਹਿੱਸਾ ਦਸੌਂਧ ਕੱਢ ਲੈ। ਸਿਮਰਨ ਨਹੀਂ ਹੁੰਦਾ, ਬੰਦਗੀ ਨਹੀਂ ਹੁੰਦੀ, ਘੱਟੋ ਘੱਟ ਪਰਮਾਤਮਾ ਦੇ ਦਰ ਲਈ ਦਸੌਂਧ ਕੱਢ ਲੈ, ਤਾਂ ਕਿ ਤੇਰੀ ਕੀਤੀ ਕਮਾਈ ਦਾ ਸਫਲੀ ਹੋ ਸਕੇ। ਸੰਤ ਮਹਾਂਪੁਰਸ਼ ਸੰਤ ਮਸਕੀਨ ਜੀ ਕਹਿੰਦੇ ਹੁੰਦੇ ਸਨ ਵੀ ਘੱਟੋ ਘੱਟ ਦਸਵੰਧ ਕੱਢ, ਤੇਰਾ ਨਜਾਇਜ਼ ਪੈਸਾ ਲੱਗਣੋਂ ਬਚ ਜਾਏਗਾ। ਨਜਾਇਜ਼ ਆਪਾਂ ਡਾਕਟਰਾਂ ਦੇ ਕਰੋੜਾਂ ਵਧੀ ਭਰ ਦਿੰਦੇ ਆ ਡੰਡ, ਤੇ ਜਿਹੜੇ ਗੁਰੂ ਨੇ ਸਭ ਕੁਝ ਦਿੱਤਾ, ਕਈ ਕਿਧਰੇ ਤੇ ਹੱਥ ਮਾਰ ਕੇ ਦੇਖਣਾ ਐਸੇ ਵੀ ਨਹੀਂ ਜਿਹਨਾਂ ਨੂੰ ਦੋ ਟਾਈਮ ਦੀ ਰੋਟੀ ਨਹੀਂ ਨਸੀਬ ਹੁੰਦੀ। ਸਭ ਕੁਝ ਦਿੱਤਾ ਤੇ ਸ਼ੁਕਰਾਨਾ ਕਰੀਏ, ਜਿੰਨੇ ਦੇ ਲਾਇਕ ਦੇ ਸਾਂ ਉਹਨਾਂ ਦੇ ਦਿੱਤਾ ਉਹਨੇ। ਫਿਰ ਵੀ ਕਹਿ ਦਿੰਦੇ ਆ ਜੀ ਕੀ ਦੇ ਕੇ ਕਰਨਾ। ਨਹੀਂ ਭਾਈ, ਜੇ ਉਹ ਏਕ ਭੀ ਨਾ ਦੇ ਦਸ ਭੀ ਹਿਲੇ ਤੋ ਮੂੜਾ ਕੋ ਕਾ ਕਰੇ। ਜਿਸ ਠਾਕੁਰ ਸਿਉ ਨਾਹੀ ਚਾਰਾ ਤਾਕੋ ਕੀਜੈ ਸਦਾ ਨਮਸਕਾਰਾ। ਜਿਹਦੇ ਅੱਗੇ ਕੋਈ ਹੀਲਾ ਵਸੀਲਾ ਨਹੀਂ, ਜੇ ਇੱਕ ਦਾਤ ਤੈਨੂੰ ਦਵੇ ਨਾ ਤੇ ਦਸ ਤੇਰੇ ਤੋਂ ਖੋਹ ਲਵੇ, ਕੀ ਕਰ ਲਏਗਾ? ਪੱਕੀ ਫਸਲ ਉੱਜੜ ਜਾਵੇ, ਉਜਾੜ ਦਵੇ ਜਾਂ ਬਾਹਰ ਲਿਆ ਕੇ ਘਰੋਂ ਹੀ ਅੰਨ ਖੋਹ ਕੇ ਲੈ ਜਾਏ, ਕੀ ਕਰ ਲਏਗਾ ਉਹਦਾ?
ਨਹੀਂ ਕਰ ਸਕਦਾ ਨਾ, ਕਿਉਂਕਿ ਉਹਦੀ ਕੁਦਰਤ ਹੈ, ਕੁਦਰਤ ਦੀ ਮਾਰ ਬੜੀ ਤਕੜੀ ਹੁੰਦੀ ਹੈ। ਇਸ ਲਈ ਭਾਈ ਕਦੇ ਸ਼ੰਕਾ ਨਾ ਕਰਿਆ ਕਰੀਏ, ਘੱਟੋ ਘੱਟ ਸਵਾਸਾਂ ਦੀ ਦਸਵੰਧ ਕੱਢੀਏ, ਨਹੀਂ ਤਾਂ ਕਮਾਈ ਦੀ ਘੱਟੋ ਘੱਟ ਦਸਵੰਧ ਕੱਢ ਕੇ ਸਫਲੀ ਕਰ ਲਈਏ। ਫਿਰ ਸਤਿਗੁਰੂ ਕਹਿੰਦੇ ਨੇ, ਕਹਿੰਦੇ ਭਾਈ ਫਿਰ ਇਹ ਜਿਹੜੀ ਕੀਤੀ ਘਾਲ ਹੈ ਸਫਲੀ ਹੋ ਜਾਏਗੀ, ਉਹਦੇ ਦਰ ਤੇ ਪ੍ਰਵਾਨ ਹੋ ਜਾਏਗਾ। ਫਿਰ ਉਹ ਪ੍ਰਮਾਤਮਾ ਆਪ ਸਾਜਦਾ, ਆਪ ਸ਼ਿੰਗਾਰੇਗਾ, ਆਪ ਤੈਨੂੰ ਸੰਭੇਗਾ, ਹਰ ਵੇਲੇ ਸਿਮਰਨ ਚ ਜੋੜੇਗਾ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਜੇ ਕੋਈ ਗੱਲ ਚੰਗੀ ਲੱਗੀ ਹੋਵੇ ਤਾਂ ਸ਼੍ਰੀ ਗੁਰੂ ਨਾਨਕ ਸਾਹਿਬ ਦੇ ਦਰਬਾਰ ਦੀ ਜਾਣ ਕੇ ਪੱਲੇ ਬੰਨ੍ਹਣਾ, ਅਮਲ ਕਰਨਾ ਦਿਓ ਸੀਸ, ਕਰੋ ਅਰਦਾਸ। ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖਾ ਕਟੈ ਨਾ ਛੁੱਟੀਐ, ਖਿਨ ਖਿਨ ਭੂਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ, ਪਾਰ ਉਤਾਰ ਦਿਓ ਸੱਜਣ ਅਸੀਸੜੀਆ ਜਹੋਵਾ ਸਾਹਿਬ ਸਿਉ ਮੀਲ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।